ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ, ਦੋਵੇਂ ਤਾਜ਼ੀਆਂ ਸੂਈਆਂ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈ 81467 15312। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਿਵੇਂ ਚੱਲਦਾ ਜੀ ਕੰਮ ਕਾਰ?
ਬਹੁਤ ਵਧੀਆ ਬਾਈ।
ਠੀਕ ਆ, ਬਾਕੀ ਆਪਣੇ ਰੇਟ ਵੀ ਜਾਇਜ਼ ਹੁੰਦੇ ਆ ਹਨਾ?
ਹਾਂ ਬਾਈ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਬਾਈ ਨਾਮ ਮੇਰਾ ਰੋਮੀ ਆ। ਪਿੰਡ ਮਹਾਰਾਜ ਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਬਾਈ ਕਿਹੜਾ ਰਹਿ ਜਾਂਦਾ?
ਨੇੜੇ ਸਾਡੇ ਰਾਮਪੁਰਾ ਸ਼ਹਿਰ ਰਹਿ ਜਾਂਦਾ, ਫੂਲ ਰਹਿ ਜਾਂਦਾ।
ਠੀਕ ਹੈ।
ਨਥਾਣਾ ਰਹਿ ਜਾਂਦਾ, ਭੁੱਚੋ ਮੰਡੀ ਰਹਿ ਜਾਂਦੀ ਆ।
ਠੀਕ ਹੈ ਬਾਈ।
ਜਿਹੜਾ ਮਕਾਨ ਆਪਣਾ ਘਰ ਆ, ਮਹਾਰਾਜ ਤੋਂ ਜਿਹੜੀ ਗੁੰਮਟਸਰ ਨੂੰ ਸੜਕ ਬਣੀ ਹੋਈ, ਉਹ ਤੇ 1 ਕਿਲੋਮੀਟਰ ਅੱਗੇ ਜਾ ਕੇ ਬਾਈ ਆਪਣਾ ਘਰ ਆ।
ਠੀਕ ਹੈ ਬਾਈ।
ਮੋਬਾਈਲ ਨੰਬਰ ਹੈਗਾ 9478635884 ਬਾਈ।
ਠੀਕ ਹੈ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਹੈ, ਬਾਕੀ ਸਕਰੀਨ ਤੇ ਚੱਲ ਰਿਹਾ ਬਾਈ। ਇਧਰੋਂ ਸ਼ੁਰੂ ਕਰ ਦਈਏ?
ਹਾਂਜੀ।
ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਆ?
ਇਹ ਬਾਈ ਦੂਜਾ ਸੂਆ, ਓਰੀਜਨਲ ਸੂਈ ਆ।
ਕਦੋਂ ਸੂਈ ਆ ਬਾਈ?
ਇਹ ਸੂਈ ਨੂੰ ਅੱਜ ਬਾਈ ਚੌਥਾ ਦਿਨ ਆ, ਬੌਲਾ ਹੀ ਆ ਹਜੇ।
ਕਿੰਨਾ ਕੁ ਬੋਲਾ ਹਾਜ਼ਰ ਆ ਬਾਈ ਇਸ?
ਬੌਲਾ ਬਾਈ ਇਹਦੇ ਥੱਲੇ 15 ਕਿਲੋ ਹਾਜ਼ਰ ਹੋਊਗਾ, ਵੱਧ ਭਾਵੇਂ ਹੋਵੇ, ਆਪਾਂ ਕੰਡੇ ਲਾਵਾਂ ਦੇ ਦਾਂਗੇ।
ਠੀਕ ਆ।
ਟਾਈਮ ਤੋਂ ਟਾਈਮ ਚਵਾ ਕੇ।
ਠੀਕ ਆ, 15 ਲੀਟਰ ਬੋਲਾ ਮਤਲਬ ਕਿ ਟਾਈਮ
ਵੱਧ ਹੋਊਗਾ ਵੀਰੇ, ਘੱਟ ਨਹੀਂ ਹੋਣਾ।
ਠੀਕ ਆ।
ਆਪਾਂ ਘੱਟ ਕਹਾਂਗੇ ਕਿਉਂਕਿ ਅਗਲੇ ਨੂੰ ਵੱਧ ਨਿਕਲੇ, ਤੋਲ ਕੇ ਦੇ ਦਾਂਗੇ। ਸੀਲ ਠੰਡੀ ਮਿੱਠੀ ਐਡੀ ਆ, ਗੱਲ ਛੱਡ ਦੇ।
ਤੇ ਕਿੰਨਾ ਕੁ ਦੇ ਦੂ ਬਾਈ ਦੁੱਧ ਐਸਟੀਮੇਟ ਜਿਹਾ?
ਦੁੱਧ ਬਾਈ 20 ਤੋਂ 25 ਕਿਲੋ ਦੇ ਵਿੱਚ ਵਿੱਚ ਦੀ ਜਾਊ ਵਧੀਆ ਸੇਵਾ ਤੇ।
ਬਾਕੀ ਰੋਕ ਲਾ ਬਾਈ, ਆਪਾਂ ਬੈਠ ਤੇ ਚਮਕ ਚੈੱਕ ਕਰਾ ਦਈਏ, ਫੇਸ ਚੈੱਕ ਕਰਾ ਦਈਏ। ਕਿਆ ਬਾਤ ਆ ਬਾਈ, ਫੇਸ ਬਹੁਤ ਆ, ਚਮਕ ਦਮਕ ਬੜੀ ਆ ਬਾਈ ਬੈਠ ਤੇ ਹਨਾ। ਸਮੀ ਪਲੀ ਬਾਈ 10 ਦੀ ਆ। ਬੱਚਾ ਬਾਈ ਫਿਰ ਕੀ ਦਿੱਤਾ ਇਹਨੇ?
ਬੱਚਾ ਵੀਰੇ ਬੱਚਾ ਮਗਰ।
ਬੱਚਾ ਵੱਛਾ ਦੇਤਾ ਬਾਈ।
ਹਾਂ।
ਬਾਡੀ ਬੁੱਡੀ ਚੈੱਕ ਕਰ ਲਓ ਬੈਠ ਦੀ, ਮੈਂ ਕਹਿਣਾ ਕਿਆ ਬਾਤ ਆ। ਚੌੜੀ ਚੌੜੀ ਢਾਂਚਾ ਚੈੱਕ ਕਰ ਲਓ, ਕਿਆ ਬਾਤ ਆ ਬਾਈ। ਫਿਕਸ ਹਵਾਨਾ ਰੱਖਦੀ ਆ ਕਰਮ ਵਾਲੀ, ਕੋਈ ਟੁੱਟ ਲੇਵੇ ਵਾਲੀ ਨਹੀਂ। ਲੇਵਾ ਚੈੱਕ ਕਰਾ ਦੇਣਾ, ਮੈਂ ਕਹਿਣਾ ਕਿਆ ਬਾਤ ਆ ਬਾਈ। ਸ਼ਾਮ ਤੱਕ ਬਣਦੀ ਬਹੁਤ ਸੋਹਣੀ ਹੋਊ ਬਾਈ।
ਬਹੁਤ ਸੋਹਣੀ ਬਣਦੀ ਆ ਬਾਈ।
ਠੀਕ ਆ, ਬਾਕੀ ਥਣ ਆਪਾਂ ਚੈੱਕ ਕਰਾਣਾ, ਮੈਂ ਕਹਿਣਾ ਕਿਆ ਬਾਤਾਂ ਬਾਈ। ਗੁਲਾਬੀ ਗੁਲਾਬੀ ਥਣ ਆ, ਮੁੱਠੀ ਵਾਲਾ ਥਣ ਆ, ਨਾੜਾਂ ਲੇਵੇ ਤੇ ਚੈੱਕ ਕਰ ਲਓ, ਕਿਆ ਬਾਤਾਂ। ਤੁੰਨੀ ਪਈ ਆ ਨਾੜਾਂ ਨੂੜਾਂ ਨਾਲ ਕਰਮ ਵਾਲੀ। ਬੱਚਾ ਕਰਮ ਵਾਲੀ ਨੇ ਬੱਸਾ ਦਿੱਤਾ, ਜੇ ਬੱਸੀ ਹੁੰਦੀ ਤਾਂ ਕਿਆ ਬਾਤਾਂ ਸੀ। ਤੇ ਬਾਈ ਕੀ ਮੁੱਲ ਰਹੂ ਇਹਦਾ ਫਿਰ?
ਇਹਦਾ ਮੁੱਲ ਬਾਈ ਲੱਖ ਕਰਾ ਲਾ, 10 ਕਰਾ ਲਾ, ਕੁਛ ਕਰਾ ਲਾ, 85,000 ਦੀ ਵੇਚਾਂਗੇ ਵੀਰੇ।
ਠੀਕ ਆ, ਚਵਾਈ ਚਬੂਈ ਕਿਵੇਂ ਆ ਬਾਈ?
ਚਵਾਈ ਚਬੂਈ 101 ਨੰਬਰ, ਆ ਕੇ ਆਪਦਾ ਧਾਰਾਂ ਮਾਰ ਕੇ ਲੈ ਕੇ ਵੀ, ਠੰਡੀ ਮਿੱਠੀ ਆ, ਹੱਥੀਂ ਚਵਾਈ ਵਾਲੀ ਆ, ਮਸ਼ੀਨੀ ਚਵਾਈ ਵਾਲੀ
ਠੀਕ ਆ, ਇਧਰੋਂ ਬਾਈ ਨਾੜਾਂ ਚੈੱਕ ਕਰਾਣਾ, ਮੈਂ ਕਹਿਣਾ ਕਿਆ ਬਾਤਾਂ, ਲੇਵੇ ਤੇ ਨਾੜਾਂ ਚੈੱਕ ਕਰ ਲਓ, ਬਾਕੀ ਥਣ ਚੈੱਕ ਕਰ ਲਓ, ਬਹੁਤ ਸੋਹਣਾ। ਤੋਰਾ ਵੀ ਬੈਠਦਾ ਇੱਕ ਨੰਬਰ ਆ। ਬਾਕੀ ਫੇਸ ਕੁਆਲਿਟੀ ਆਪਾਂ ਨੇੜੇ ਤੋਂ ਚੈੱਕ ਕਰਵਾ ਦਿੰਦੇ ਹਾਂ। ਕਿਆ ਬਾਤਾਂ ਬਾਈ, ਰੰਗ ਰੂਪ ਚੈੱਕ ਕਰ ਲਓ ਬੈਠਦਾ, ਕਿਸੇ ਪੱਖ ਤੋਂ ਹੱਥ ਧਰਾ ਨਹੀਂ। ਬਾਕੀ ਮੁੱਲ ਕੀ ਕਿਹਾ ਬਾਈ ਤੁਸੀਂ?
ਇਹ ਵੀਰੇ ਲੱਖ ਕਰਾ ਲਾ, ਕੁਛ ਕਰਾਈ ਚੱਲ, 85,000 ਦੀ ਵੇਚਾਂਗੇ ਵੀਰੇ।
85,000 ਦੀ ਬਾਈ ਕਹਿੰਦਾ ਆਪਾਂ ਬੈਠ।
ਬਾਕੀ ਬਾਈ ਜੇ ਕੋਈ ਤੁਹਾਡੀ ਬੰਦਾ ਵੀਡੀਓ ਦੇਖ ਕੇ ਆਊ, ਉਹਦਾ ਵੱਖ ਮਾਨ ਤਾਨ ਕਰਾਂਗੇ।
ਠੀਕ ਆ, ਬਾਈ ਕਹਿੰਦਾ ਜੇ ਕੋਈ ਮਤਲਬ ਮੰਨ ਕੇ ਚੱਲੋ ਵੀ ਆਪਣੀ ਵੀਡੀਓ ਦੇਖ ਕੇ ਕੋਈ ਵੀਰ ਆਉਂਦਾ ਤਾਂ ਉਹਦਾ ਚੰਗਾ ਮਾਨ ਤਾਨ ਵੱਖਰਾ।
ਉਹਦਾ, ਹਾਂ, ਉਹਦਾ ਇੱਕ ਵੱਖਰਾ ਮਾਨ ਤਾਨ ਹੋਊਗਾ ਬਾਈ।
ਠੀਕ ਆ ਬਾਈ, ਅੱਗੇ ਬਾਈ 2 ਨੰਬਰ ਤੇ।
ਅੱਗੇ ਆ ਗਈ ਬਾਈ ਆਪਣੇ ਜਰਸੀ ਪੰਜਾਬ ਵਾਲੀ ਜਰਸੀ ਕਹ ਲਓ ਤੇ ਜਾਂ ਮਾੜਾ ਜਿਹਾ ਕ੍ਰਾਸ ਕਹ ਲਓ ਜਰਸੀ ਦਾ, ਸਾਹੀਵਾਲ ਤੇ ਜਰਸੀ ਦਾ।
ਠੀਕ ਆ।
ਬਹੁਤ ਚੰਗਾ ਥਣ ਲੇਵਾ।
ਮੈਂ ਕਹਿਣਾ ਕਿਆ ਬਾਤ ਆ ਬਾਈ।
ਦੁੱਧ ਇਹਦੇ ਥੱਲੇ ਬਾਈ 14 ਤੋਂ 15 ਕਿਲੋ ਰੈਡੀ ਆ, ਆਪਾਂ ਕੰਡੇ ਨਾਲ ਤੋਲ ਕੇ ਦੇ ਦਾਂਗੇ।
ਠੀਕ ਆ।
ਮਗਰ ਵੱਛੀ ਆ ਬਹੁਤ ਚੰਗੀ। ਅੱਜ ਇਹਨੂੰ 10 ਤੋਂ 12ਵਾਂ ਦਿਨ ਸੂਈ ਨੂੰ ਆ ਬਾਈ।
ਮੈਂ ਕਹਿਣਾ ਬਾਈ ਠੀਕ ਆ ਬਾਈ, ਮੈਂ ਕਹਿਣਾ ਕਿਆ ਬਾਤਾਂ ਬਾਈ, ਲੇਵੇ ਦੀ ਫੀਟਿੰਗ ਚੈੱਕ ਕਰ ਲਓ। ਮੈਂ ਕਹਿਣਾ ਕਿਆ ਬਾਤਾਂ, ਮੱਝਾਂ ਵਰਗਾ ਦੁੱਧ ਹੋਊਗਾ ਤੇ ਰੇਟ ਮੱਝ ਨਾਲੋਂ ਘੱਟ ਹੋਊਗਾ ਕਿ ਨਹੀਂ ਬਾਈ?
ਹਾਂਜੀ ਬਾਈ।
ਲੇਵਾ ਚੈੱਕ ਕਰ ਲਓ ਕਰਮ ਵਾਲੀ ਦਾ, ਫਿਕਸ ਹਵਾਨਾ, ਕੋਈ ਟੁੱਟਵੇਂ ਲੇਵੇ ਵਾਲੀ ਨਹੀਂ। ਹਵਾਨਾ ਚੈੱਕ ਕਰ ਲਓ, ਦੋਵਾਂ ਪਾਸਿਆਂ ਨੂੰ ਹਵਾਨਾ ਗਾ, ਜਿੰਨਾ ਮਗਰ ਨਾ ਉਨੀ ਕਰਮ ਵਾਲੀ ਦਾ ਮੂਰ ਨਾ। ਚਵਾਈ ਚਬੂਈ ਬਾਈ ਕਿਵੇਂ ਲੱਗੀ ਆ?
101 ਆ ਬਾਈ।
ਠੀਕ ਆ, ਚਵਾਈ ਬਾਈ ਕਹਿੰਦਾ ਜਮਾ ਇੱਕ ਨੰਬਰ ਲੱਗਿਆ। ਬਾਕੀ ਥਣਾਂ ਦੀ ਗੱਲ ਕਰੀਏ ਤਾਂ ਨਾ ਥਣ ਬਹੁਤ ਚੰਗਾ ਲੱਗਿਆ, ਮੱਝਾਂ ਵਰਗਾ ਥਣ ਆ ਬਾਈ ਹਨਾ।
ਹਾਂ ਬਾਈ।
ਬਾਕੀ ਚਮਕ ਬੈੜ ਤੇ ਚੈੱਕ ਕਰ ਲਓ। ਬਾਕੀ ਮੰਨਣਾ ਤੁਹਾਡੀ ਮਰਜ਼ੀ ਆ ਬਾਈ, ਜਰਸੀ ਵੀ ਮੰਨ ਸਕਦੇ ਹੋ, ਸਾਹੀਵਾਲ ਵੀ ਮੰਨ ਸਕਦੇ ਹੋ, ਜਿਹੜੀ ਮਰਜ਼ੀ ਨਸਲ ਮੰਨ ਲਓ ਕਿ ਨਹੀਂ ਬਾਈ?
ਹਾਂਜੀ ਹਾਂਜੀ ਵੀਰੇ।
ਤੇ ਬੱਚਾ ਵੀ ਆਪਾਂ ਬਾਈ ਨਾਲ ਦਿਖਾਉਣਾ ਜਿਹੜਾ ਇਹਦਾ ਬੱਚਾ ਦਿੱਤਾ।
ਬੱਚੀ ਆ ਬਾਈ ਮਗਰ ਤਾਂ।
ਬੱਸੀ ਦੀ ਕੁਆਲਿਟੀ ਚੈੱਕ ਕਰ ਲਓ, ਮੈਂ ਕਹਿਣਾ ਕਿਆ ਬਾਤਾਂ ਬਾਈ, ਹੱਥ ਧਰਾਈ ਨਹੀਂ ਬੱਸੀ ਹੈ ਨਾ।
ਹਾਂ ਬਾਈ। ਕੋਈ
ਕਿੰਨਾ ਕੁ ਬਾਈ ਮੰਨ ਕੇ ਚੱਲੋ ਵੀ ਦੁੱਧ ਇਹ ਕਰ ਜੂ ਬੈੜ?
ਇਹ ਬਾਈ 16 ਤੋਂ 17 ਕਿਲੋ, 16 17 ਕਿਲੋ ਠੰਡਾ ਦੀ ਜਾਊ, ਦੇਊਗੀ 6-0 ਫੈਂਟ ਵਾਲਾ, ਕੋਈ ਐ ਨਹੀਂ ਵੀ ਪਤਲਾ ਆ ਦੁੱਧ ਹੀ।
ਮੱਝਾਂ ਵਰਗਾ ਦੁੱਧ ਹੋਊਗਾ।
ਹਾਂ ਬਾਈ।
ਫੇਸ ਆਪਾਂ ਨੇੜੇ ਤੇ ਚੈੱਕ ਕਰਾ ਦਿੰਦੇ। ਮੈਂ ਕਹਿਣਾ ਕਿਆ ਬਾਤਾਂ ਬਾਈ, ਐ ਮੰਨ ਲਓ ਵੀ ਸਿਆਲ ਹੋਵੇ ਜਾਂ ਗਰਮੀ ਹੋਵੇ, ਦੋਨੇ ਟਾਈਮਾਂ ਚੱਲਣ ਵਾਲੀ ਬਰੀਡ ਆ ਕਿ ਨਹੀਂ ਬਾਈ?
ਹਾਂ, ਚੱਲਣ ਵਾਲੀ ਆ, ਬਾਕੀ ਧੁੱਪੇ ਛਾਵੇਂ ਜਿਵੇਂ ਮਰਜ਼ੀ ਬੰਨੀ ਰੱਖੀ ਬਾਈ।
ਨਾ ਠੰਡ ਮੰਨੇ ਤੇ ਨਾ ਬਾਈ ਗਰਮੀ ਮੰਨੇ, ਮੱਝਾਂ ਵਰਗਾ ਦੁੱਧ ਪਾਊ। ਤੇ ਬਾਈ ਕੀ ਮੁੱਲ ਰਹੂ ਫਿਰ ਲੈਣ ਦੇਣ ਜਾ?
ਇਹਦਾ ਲੈਣ ਦੇਣ ਜਾਂ ਬਾਈ ਜਿੰਨਾ ਮਰਜ਼ੀ ਕਰਾਈ ਆ, 65,000 ਰੁਪਏ ਦੀ ਵੇਚ ਦਾਂਗੇ।
65,000 ਦੀ।
ਹਾਂ, ਬਾਕੀ ਮਾਣ ਤਾਨ ਜ਼ਰੂਰ ਕਰਾਂਗੇ ਜੇ ਕੋਈ ਬੰਦਾ ਤੁਹਾਡੀ ਵੀਡੀਓ ਦੇਖ ਕੇ।
ਠੀਕ ਆ ਬਾਈ, ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, 65,000 ਦੀ ਬੈੜ ਆਪਾਂ ਇਹ ਦੇ ਦਿੰਦੇ ਆ। ਐ ਮੰਨ ਲਓ ਬਾਈ ਇੱਕ ਨਹੀਂ ਲੈ ਕੇ ਜਾਓਗੇ, ਦੋ ਲੈ ਕੇ ਜਾਓਗੇ, ਮਗਰ ਬੱਚਾ ਦੇਖ ਲਓ। ਮੈਂ ਕਹਿਣਾ ਕਿਆ ਬਾਤਾਂ, ਬੱਚੇ ਦੀ ਕੁਆਲਿਟੀ ਚੈੱਕ ਕਰ ਲਓ, ਟੌਪ ਦਾ ਨਗੀਨਾ ਬਾਈ। ਇਹ HF ਚ ਆਊਗੀ, ਜਰਸੀ ਚ ਆਊਗੀ ਯਾਰ?
ਹਾਂ ਬਾਈ।
ਇਹ ਜਰਸੀ ਚ ਆਊ ਨਾ।
ਇਹ ਜਰਸੀ ਜਾ ਕਹਿ ਸਕਦੇ ਇਹਨੂੰ, ਕਾਫੀ ਕਲਰ।
ਛੋਟਾ ਜਿਹਾ ਮੂੰਹ ਆ ਬਾਈ, ਮੂੰਹ ਚੈੱਕ ਕਰ ਲਓ, ਕਾਫੀ ਕਲਰ ਜਰਸੀ ਲਾ ਲਓ। ਬੱਚੇ ਦਾ ਕੱਦ ਐ ਮੰਨ ਲਓ ਵੀ ਹੁਣੀ ਐ ਲੱਗਦੇ ਐ 2-3 ਮਹੀਨਿਆਂ ਦੀ ਹੁੰਦੀ ਆ ਬਾਈ ਹਨਾ।
ਹਾਂ ਬਾਈ।
ਬੰਦ ਬਾਈ, ਕੋਈ ਗੱਲ ਨਹੀਂ। ਬਾਕੀ ਬਾਈ ਕਹਿੰਦਾ ਚਵਾਈ ਵੀ ਇੱਕ ਨੰਬਰ ਆ ਤੇ 15 ਲੀਟਰ ਬਾਈ ਬੋਲਾ।
14 ਕਵਾਂਗੇ ਵੀਰੇ, ਵੱਧ ਨਿਬੜੂ, ਘੱਟ ਨਹੀਂ ਨਿਬੜੂਗਾ।
ਠੀਕ ਆ ਬਾਈ। ਬਾਈ ਕਹਿੰਦਾ ਵੱਧ ਨਿਬੜੂ ਬਾਈ, ਘੱਟ ਨਹੀਂ ਨਿਬੜਦਾ, ਭਾਵੇਂ ਆਪਦਾ ਤਸੱਲੀ ਕਰ ਲਿਓ। ਤੇ ਨਗ ਸੀਗੇ ਬਾਈ ਕੋਲੇ ਬਾਈ ਦੋ, ਆਪਾਂ ਦੋਵੇਂ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।